ਕੀ ਨਾਮ ਕੀ ਤੁਹਾਡਾ?
ਨਾਮ ਤਰਨਜੀਤ ਜੀ।
ਕੀ ਹਾਲਾਤ ਕੀ ਇੱਥੇ ਹਬੀਬ ਕੇ ਪਿੰਡ?
ਹਾਲਾਤ ਜੀ ਹੁਣ ਤਾਂ ਠੀਕ ਨੇ, ਜਿਹੜੇ ਕੱਲ ਸੀਗੇ ਜਾਂ ਪਰਸੋਂ ਸੀਗੇ ਉਹ ਬਹੁਤ ਨਾਜ਼ੁਕ ਸੀਗੇ। ਇਲਾਕੇ ਦੀ ਸੰਗਤ ਨੇ, ਸਾਡੇ ਜਿਹੜੇ ਭਰਾ ਸੀਗੇ, ਸਾਰਿਆਂ ਅਸੀਂ ਰਲ ਮਿਲ ਕੇ ਲੱਗ ਕੇ ਤੇ ਇਸ ਨੂੰ, ਤੇ ਜੋ ਸਾਨੂੰ ਪ੍ਰਸ਼ਾਸਨ ਵੱਲੋਂ ਮਿੱਟੀ ਮਿਲੀ ਹੈ, ਠੀਕ ਆ, ਜੋ ਸਾਡੇ ਗੁਰਮੀਤ ਵੀਰ ਜੀ ਨੇ ਮਿਸਟਰ, ਉਹਨਾਂ ਤੋਂ ਪਤਾ ਲੱਗਾ ਕਿ ਸਾਨੂੰ ਮਿੱਟੀ ਦਿੱਤੀ ਜੇਸੀਬੀ ਸਰਕਾਰ ਵੱਲੋਂ ਦਿੱਤੀ। ਜਿਹੜੀ ਗੱਲ ਸੱਚੀ ਉਹ ਸੱਚੀ ਕਰਾਂਗੇ। ਤੇ ਬਾਕੀ ਜਿਹੜੀ ਸੰਗਤ ਹੈ ਉਹ ਆਪ ਮੁਹਾਰੇ ਲੱਗੀ, ਜਿਹੜੀ ਮੇਨ ਲੋੜ ਸੀਗੀ ਸੰਗਤ ਦੀ ਆਦੇ ਤਨ ਮਨ ਨਾਲ ਲੱਗੀ ਆ, ਉਹਨਾਂ ਕਰਕੇ ਹੀ ਬਚਿਆ। ਜਗਾੜੂ ਲਾ ਕੇ, ਦੇਸੀ ਗੱਟੇ ਲਾ ਕੇ, ਬੰਨ ਕੇ ਥੱਲੇ ਦਰਿਆ ਸੱਟੇ, ਨੋਚਾਂ ਲਾਈਆਂ ਗਈਆਂ ਨੇ, ਢਾਹ ਲੱਗਣੋਂ ਬੰਨ ਨੂੰ ਬਚਾਈ ਗਈ।
ਅਹ ਕੋਈ ਅਹ, ਠੇਕਾ ਵਗੈਰਾ ਚਾਹੀਦਾ ਨਹੀਂ? ਪ੍ਰਸ਼ਾਸਨ ਨੂੰ ਪਹਿਲਾਂ ਕਰ ਦੇਣਾ ਚਾਹੀਦਾ, ਜਿਹੜੇ ਕੰਮ ਅਹ, ਮਜ਼ਦੂਰੀ ਕਰਨ ਵਾਲੇ ਉਹਨਾਂ ਨੂੰ ਮਜਬੂਰ ਕੀਤਾ ਜਾ ਸਕੇ।
ਬਿਲਕੁਲ ਜੀ, ਠੇਕਾ ਤਾਂ ਹੁੰਦਾ ਹੋਵੇਗਾ, ਪਰ ਅਸੀਂ ਇਹ ਗੱਲ ਦੀ ਹੈਰਾਨੀ ਆ ਵੀ ਨੋਚਾਂ ਦਾ ਠੇਕਾ ਤਾਂ ਜ਼ਰੂਰ ਹੁੰਦਾ, ਪਰ ਜਿਹੜੀਆਂ ਨੋਚਾਂ ਨੇ ਉਹ ਸਮੇਂ ਤੋਂ ਪਹਿਲਾਂ ਕਿਉਂ ਨਹੀਂ ਬੰਨੀਆਂ ਜਾਂਦੀਆਂ? ਕਿ ਉਹਨਾਂ ਨੂੰ ਇੱਕ ਖਾਨਾ ਪੂਰਤੀ ਕਰਨਾ ਹੁੰਦਾ। ਇਸ ਕਰਕੇ ਹੁਣ ਮੌਕੇ ਤੇ ਜੇ ਨੋਚਾਂ ਪਹਿਲਾਂ ਬੱਧੀਆਂ ਹੁੰਦੀਆਂ ਪ੍ਰਸ਼ਾਸਨ ਨੇ, ਜੋ ਸਰਕਾਰ ਨੇ ਇਹਨਾਂ ਨੂੰ ਪੈਸਾ ਫੰਡ ਮੁਹੱਈਆ ਕਰਵਾਇਆ ਹੈ, ਤੇ ਅੱਜ ਨੂੰ ਆ ਨੌਬਤ ਨਾ ਆਉਂਦੀ। ਜੇ ਨ- ਰਾਤੀ ਦੇਖੋ ਜੀ, ਆਹ ਲਾਈਟਾਂ ਲੱਗੀਆਂ ਹੋਈਆਂ ਸਾਰੇ ਰਾਤ ਸੰਗਤ ਨੇ ਲਾਈਟਾਂ ਜਗਾ ਕੇ ਰਾਤ ਸੇਵਾ ਕੀਤੀ। ਤੇ ਸਹੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਆ ਕਿ ਗਰਾਊਂਡ ਲੈਵਲ ਤੇ ਆ ਕੇ ਵੇਖਣ ਇੱਥੋਂ ਦੇ ਹਾਲਾਤ ਕੀ ਨੇ, ਕਿਉਂਕਿ ਜਿਹੜਾ ਉੱਥੇ ਤੁਹਾਨੂੰ ਸਰਕਾਰੀ ਬਾਬੂ ਦੱਸਦੇ ਉਹ ਅਲੱਗ ਚੀਜ਼ ਏ, ਜੋ ਇੱਥੇ ਆ ਕੇ ਅੱਖੀ ਡਿੱਠਾ ਤੁਸੀਂ ਹਾਲਾਤ ਵੇਖਣੇ ਆ, ਉਦੋਂ ਪਤਾ ਲੱਗੇਗਾ ਵੀ ਕੰਮ ਕਿਵੇਂ ਹੋਇਆ ਤੇ ਕੀ ਨਹੀਂ ਹੋਇਆ, ਲੋਕਾਂ 'ਚ ਰੋਸ ਕਿਉਂ ਆ ਇਹਨਾਂ ਗੱਲਾਂ ਕਰਕੇ। ਕਿਉਂਕਿ ਜੇ ਗਲਤ ਕੋਈ ਵੀ ਕਰਦਾ ਹੈ, ਉਹ ਮੁੱਖ ਘਰ ਦੇ ਮੁਖੀ ਨੂੰ ਭੁਗਤਣਾ ਪੈਂਦਾ ਹੈ। ਜੇ ਪ੍ਰਸ਼ਾਸਨ ਜੇ ਕੋਈ ਗਲਤੀ ਕਰਦਾ ਹੈ, ਉਹ ਗੱਲ ਮੁੱਖ ਮੰਤਰੀ ਨੂੰ ਹੀ ਦੇਣੀ ਆਉਂਦੀ ਹੈ, ਜ਼ਿੰਮੇਵਾਰ ਹੈ ਤੇ ਜ਼ਿੰਮੇਵਾਰ ਹੈ। ਇਸ ਕਰਕੇ ਆ ਵੀ ਜਦੋਂ ਵੀ ਕੋਈ ਇਹੋ ਜਿਹੇ ਕੰਮ ਹੁੰਦੇ ਆ, ਜੇ ਵੇਖੋ ਕਿਸਾਨਾਂ ਦੀਆਂ ਜ਼ਮੀਨਾਂ ਆਨਲਾਈਨ ਹੋ ਸਕਦੀਆਂ ਨੇ, ਤੇ ਇਹ ਜਿਹੜੇ ਟੈਂਡਰ ਨੇ ਉਹ ਕਿਉਂ ਨਹੀਂ ਦੱਸੇ ਜਾਂਦੇ ਬੰਨਾਂ ਦੇ ਵੀ ਆ ਵੀ ਆਨਲਾਈਨ ਵੀ ਆ ਚੜਿਆ, ਇਹਨੂੰ ਇੰਨਾ ਫੰਡ ਦਿੱਤਾ, ਇਹਨੇ ਆਹ ਕੰਮ ਕਰਨਾ, ਉਤੋਂ ਬੰਦਾ ਕੱਢ ਕੇ ਵੇਖ ਲੇ। ਉਹ ਸਾਰਾ ਆਫਲਾਈਨ ਕਿਉਂ ਹੈ? ਕੰਮ ਤਾਂ ਡਿਜੀਟਲ ਹੋ ਗਈ ਹੈ ਸਾਰਾ ਕੁਝ, ਪਰ ਇਹ ਚੀਜ਼ਾਂ ਵੀ ਆਨਲਾਈਨ ਕਰ ਦਿੱਤੀਆਂ ਜਾਣ, ਲੋਕਾਂ ਨੂੰ ਪਤਾ ਲੱਗ ਜੇ ਵੀ ਹੋਇਆ ਕਿ ਨਹੀਂ ਫੰਡ। ਕਿਉਂਕਿ ਜਦੋਂ ਕੋਈ ਮਹਿਕਮੇ 'ਚ ਜਾਂਦਾ ਹੈ, ਅੱਗੋਂ ਕਹਿੰਦੇ ਨਹੀਂ ਜੀ ਇਹਦਾ ਕੋਈ ਅਜੇ ਟੈਂਡਰ ਨਹੀਂ ਆਇਆ, ਕੁਝ ਨਹੀਂ ਆਇਆ। ਪਰ ਸਰਕਾਰ ਉੱਪਰੋਂ ਕਹਿ ਰਹੀ ਆ ਵੀ ਅਸੀਂ ਸਾਰਾ ਕੁਝ ਦਿੱਤਾ ਹੋਇਆ। ਹੁਣ ਸਾਨੂੰ ਇਹ ਨਹੀਂ ਸਮਝ ਆਉਂਦੀ ਦਿੱਤਾ ਹੈ ਤੇ ਲੱਗ ਕਿਉਂ ਨਹੀਂ ਰਿਹਾ।